ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali dal ਯਾਨੀ ਕਿ ਜਿਹੜਾ ਧੜਾ ਸੁਖਬੀਰ ਸਿੰਘ ਬਾਦਲ ਦਾ ਹੈ, ਉਸ ਨੇ ਸਭ ਤੋਂ ਵੱਡੀ ਗਲਤੀ ਕਰ ਲਈ ਇਹਨਾਂ 2 ਦਿਨਾਂ ਦੇ ਵਿੱਚ, ਜਿਸ ਦਾ ਵੱਡਾ ਖਮਿਆਜਾ ਭੁਗਤਣਾ ਪਵੇਗਾ Shiromani Akali dal ਦੇ ਸਾਬਕਾ ਪ੍ਰਧਾਨ Sukhbir Singh badal ਅਤੇ ਉਸ ਦੇ ਸਾਥੀਆਂ ਨੂੰ। ਇੱਕ ਪਾਸੇ ਮਸਾਂ ਬੜੇ ਵੱਡੇ ਸਮੇਂ ਦੀ ਖੱਜਲ ਖੁਆਰੀ ਤੋਂ ਤੰਗ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ, ਬਾਗੀ ਅਤੇ ਦਾਗੀ ਧੜਾ ਇਕਜੁੱਟ ਹੋਣਾ ਚਾਹੀਦਾ ਹੈ, ਗਠਬੰਧਨ ਕਰਕੇ ਜਿਹੜੇ ਇਹਨਾਂ ਦੀਆਂ ਵਿਚਾਰਧਾਰਾਵਾਂ ਨੇ, ਜਿਹੜੇ ਇਹਨਾਂ ਦੇ ਆਪਸੀ ਮਤਭੇਦ ਨੇ, ਉਹ ਮਿਟਾ ਕੇ ਇਹਨਾਂ ਨੂੰ ਮੋਢੇ ਦੇ ਨਾਲ ਮੋਢਾ ਅਤੇ ਕਦਮ ਦੇ ਨਾਲ ਕਦਮ ਮਿਲਾ ਕੇ Shiromani Akali dal ਦੇ ਸੁਰਜੀਤ ਹੋਣ ਲਈ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਪੰਥਕ ਪਾਰਟੀ ਵੀ ਹੈ। ਲੇਕਿਨ ਇੱਧਰ ਇੱਕ ਨਵੀਂ ਭਸੂੜੀ ਪੈ ਗਈ ਹੈ Shiromani Akali dal ਦੇ ਵਿੱਚ। Shiromani Akali dal ਦੇ ਸਾਬਕਾ ਪ੍ਰਧਾਨ Sukhbir Singh badal ਨੂੰ ਜਿਹੜੀ ਇਹ ਵੱਡੀ ਗਲਤੀ ਕੀਤੀ ਹੈ, ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਦੂਸਰੇ ਪਾਸੇ ਜਿਹੜੀ ਗੱਲ ਉੱਤੇ ਗਲਤੀ ਕੀਤੀ ਕਿ ਸ਼ਾਇਦ ਹੋ ਸਕਦਾ ਹੈ ਕਿ ਪ੍ਰਧਾਨਗੀ ਮੇਰੀ ਝੋਲੀ ਵਿੱਚ ਪੈ ਜਾਵੇ, ਲੇਕਿਨ ਅਜਿਹਾ ਬਿਲਕੁਲ ਨਹੀਂ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਕਿਹੜੇ ਜਥੇਦਾਰ ਨੂੰ Shiromani Akali dal ਦੀ ਪ੍ਰਧਾਨਗੀ ਮਿਲੇਗੀ। ਜੇ ਅੱਜ ਗੱਲ ਕਰੀਏ Shiromani Akali dal ਦੇ ਬਾਗੀ ਧੜੇ ਦੀ, ਸ਼੍ਰੋਮਣੀ ਬਾਗੀ ਧੜੇ ਵੱਲੋਂ ਵੀ ਅੱਜ ਸਪੋਰਟ ਕੀਤੀ ਗਈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸਪੋਰਟ ਕੀਤੀ ਗਈ। ਉਹਨਾਂ ਕਿਹਾ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ। ਇਹ ਮਾਮਲਾ ਅੱਜ ਤੋਂ ਲਗਭਗ 12 ਸਾਲ ਦਾ ਹੋ ਸਕਦਾ ਹੈ, ਲੇਕਿਨ 12 ਸਾਲ ਬਾਅਦ ਗੁਰਪ੍ਰੀਤ ਜੋ ਸਾਂਢੂ ਨੇ ਹਰਪ੍ਰੀਤ ਸਿੰਘ ਹੋਣਾਂ ਦੇ, ਉਹਨਾਂ ਨੂੰ ਕਿਵੇਂ ਯਾਦ ਆ ਗਿਆ? ਪਹਿਲਾਂ ਕਿਉਂ ਨਹੀਂ ਯਾਦ ਆਇਆ? ਪਹਿਲਾਂ ਕਿਹਦੇ ਦਬਾਅ ਹੇਠ ਸੀ? ਪਹਿਲਾਂ ਉਹਨਾਂ ਨੂੰ ਜੇਲ੍ਹ ਕਿਵੇਂ ਹੋ ਗਈ? ਯਾਨੀ ਕਿ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਯਾਨੀ ਜਿੰਨੇ ਵੀ ਸੁਖਵਿੰਦਰ ਢੀਂਡਸਾ, ਪ੍ਰਵਿੰਦਰ ਢੀਂਡਸਾ, ਮਨਪ੍ਰੀਤ ਇਯਾਲੀ, ਸਾਰੇ ਹੁਣ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਖੜ ਗਏ ਨੇ। ਵੱਡਾ ਬਵਾਲ ਮਚ ਗਿਆ ਹੈ। Shiromani Akali dal ਫਿਰ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਹੈ। ਹੁਣ ਇਕਜੁੱਟ ਹੋਣਾ ਹੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤਾਂ ਅੱਗੇ ਪਹਿਲਾਂ ਹੀ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਨਵੀਨਰ ਨੇ Shiromani Akali dal ਸੁਧਾਰ ਲਹਿਰ ਧੜੇ ਦੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਤੁਸੀਂ ਕਿਸੇ ਵੀ ਹਾਲਤ ਵਿੱਚ ਪ੍ਰਧਾਨ ਨਹੀਂ ਬਣੋਗੇ।
ਇੱਧਰ ਸੂਤਰ ਦੱਸਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਵੱਡਾ ਫੈਸਲਾ ਹੋਵੇਗਾ ਅਤੇ ਜਥੇਦਾਰ ਨੂੰ ਬਣਾਇਆ ਜਾਵੇਗਾ Shiromani Akali dal ਦਾ ਪ੍ਰਧਾਨ। ਯਾਨੀ ਕਿ ਜੇ ਗੱਲ ਕਰੀਏ, ਸਿੱਖਾਂ ਦੇ ਚਾਰ ਤਖਤ ਨੇ, ਚਾਰਾਂ ਤਖਤਾਂ ਦੇ ਵਿੱਚ ਕਿਸੇ ਨੂੰ ਵੀ Shiromani Akali dal ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ, ਲੇਕਿਨ ਸਪੋਰਟ ਕਿਹਦੀ ਹੋ ਰਹੀ ਹੈ? ਪ੍ਰਧਾਨਗੀ ਕੌਣ ਕਰਨਗੇ? ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਚਾਅ ਪੂਰਾ ਕਰ ਲਵੇ, ਸ਼ੌਂਕ ਸੀ ਕਿਹਨੂੰ? ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ। ਤੰਜ ਕੱਸੇ ਗਏ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ Shiromani Akali dal ਦੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਦਿੱਤਾ। ਉਧਰ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਵੱਲੋਂ ਜਿਹੜੇ ਵੱਡੇ ਹੁਕਮ ਹੋਏ ਸੀ, ਜਿਹੜੇ ਤਿੰਨਾਂ ਦਿਨਾਂ ਦੇ ਵਿੱਚ ਅਸਤੀਫੇ ਮਨਜ਼ੂਰ ਕੀਤੇ ਜਾਣੇ ਸੀ, ਕੀ ਉਸ ਦੀ ਗੱਲ ਮੰਨੀ ਗਈ? ਨਹੀਂ। ਤੋਹੀਨ ਕੀਤੀ ਗਈ, ਇਨਸਲਟ ਕੀਤੀ ਗਈ ਗੁਰੂ ਘਰ ਦੇ ਵਜ਼ੀਰਾਂ ਦੀ। ਇੱਕ ਪਾਸੇ ਸਿੱਖ, ਸਿੱਖ ਜਥੇਬੰਦੀਆਂ ਅਤੇ Shiromani Akali dal ਦਾ ਬਾਗੀ ਧੜਾ, ਜਿਸ ਨੂੰ Shiromani Akali dal ਦੇ ਸੁਧਾਰਨਾ ਧੜੇ ਨਾਲ ਜਾਣਿਆ ਜਾਂਦਾ ਹੈ, ਉਹ ਸਾਰੇ ਹੀ ਬਾਗੀ ਹੋ ਗਏ ਨੇ। Shiromani Akali dal ਦੇ ਨਵੇਂ ਪ੍ਰਧਾਨ ਬਣਨਗੇ ਕੌਣ? ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਦੋ ਦਿਨਾਂ ਦੇ ਵਿੱਚ Shiromani Akali dal ਦਾ ਪ੍ਰਧਾਨ ਬਣਾਇਆ ਜਾਵੇਗਾ।